ਆਇਆਂ ਨੂੰ ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਹੁਣ ਗੁਰੂ ਘਰਾਂ ਤੇ ਲਿਖਿਆ ਜਾਵੇਗਾ ਖਾਲਿਸਤਾਨ, ਮਿਲ ਗਈ ਇਜਾਜ਼ਤ, ਕਿਹਾ ਖਾਲਿਸਤਾਨੀ ਦਾ ਮਤਲਬ ਪਵਿੱਤਰ ਧਰਤੀ। ਅਤੇ ਯੂਕਰੇਨ ਚੈਰਿਟੀ ਕਮਿਸ਼ਨ ਨੇ ਸਪਸ਼ਟ ਕਿਹਾ ਹੈ ਕਿ ਗੁਰਦੁਆਰਿਆਂ ਵਿੱਚ ਖਾਲਿਸਤਾਨੀ ਸ਼ਬਦ ਵਾਲੇ ਬੋਰਡ ਜਾਂ ਬੋਰਡ ਦੇਸ਼ ਦੇ ਚੈਰਿਟੀ ਨਿਰਧਾਰਤ ਦੇ ਵਿਰੁੱਧ ਨਹੀਂ ਹੈ। ਇਹ ਫੈਸਲਾ ਸਲੋ ਵਿੱਚ ਗੁਰੂ ਘਰਾਂ ਗੁਰਸਿੱਖ ਸਭਾ ਦੁਆਰਾ ਦੇ ਮਾਮਲੇ ਵਿਸਤ੍ਰਿਤ ਜਾਂਚ ਤੋਂ ਬਾਅਦ ਆਇਆ ਹੈ, ਜਿੱਥੇ ਲਗਭਗ ਪੰਜ ਦਹਾਕਿਆਂ ਤੋਂ ਦੋ ਖਾਲਿਸਤਾਨੀ ਬੋਰਡ ਲਗਾਏ ਗਏ ਹਨ। ਅਤੇ ਇਸ ਦੇ ਨਾਲ ਹੀ ਖਬਰ ਆ ਰਹੀ ਹੈ। ਇਹ ਮਾਮਲਾ ਦੋ ਹਜ਼ਾਰ ਉੱਨੀ ਵਿੱਚ ਉਦੋਂ ਉੱਠਿਆ ਜਦ ਇੱਕ ਭਾਰਤੀ ਪੱਤਰਕਾਰ ਨੇ ਕਮਿਸ਼ਨ ਨੂੰ ਗੁਰਦੁਆਰੇ ਦੇ ਅੰਦਰ ਲਗਾਏ ਗਏ ਵੱਡੇ ਖਾਲਿਸਤਾਨ ਬੋਰਡ ਬਾਰੇ ਸ਼ਿਕਾਇਤ ਕੀਤੀ। ਚੈਰਿਟੀ ਕਮਿਸ਼ਨ, ਜੋ ਯੂਕੇ ਵਿੱਚ ਧਾਰਮਿਕ ਸਥਾਨਾਂ ਦੀ ਨਿਗਰਾਨੀ ਕਰਦੀ ਹੈ, ਇਸ ਦੇ ਜਾਂਚ ਸ਼ੁਰੂ ਕੀਤੀ ਗਈ ਹੈ। ਕਮਿਸ਼ਨ ਦੇ ਅਨੁਸਾਰ ਕਿਸੇ ਰਾਜਨੀਤਿਕ ਪਾਰਟੀ ਦੇ ਜਾਂ ਰਾਜ ਉਤਸ਼ਾਹਿਤ ਕਰਨਾ ਉਹਨਾਂ ਦਾ ਦਿਸ਼ਾ ਨਿਰਦੇਸ਼ ਦੀ ਉਲੰਘਣਾ ਹੈ। ਦਸੰਬਰ ਦੋ ਹਜ਼ਾਰ ਚੌਵੀ ਵਿੱਚ ਕਮਿਸ਼ਨ ਨੇ ਟਰਸਿਆਂ ਵਿੱਚ ਦਸ ਮਾਰਚ ਦੋ ਹਜ਼ਾਰ ਪੱਚੀ ਤੱਕ ਬੋਰਡ ਨੂੰ ਹਟਾਉਣ ਦੀ ਅਲਟੀਮੇਟਮ ਦਿੱਤਾ ਸੀ ਅਤੇ ਜਿਸ ਨੂੰ ਲਾਗੂ ਨਹੀਂ ਕੀਤਾ ਗਿਆ। ਇਸ ਤੋਂ ਬਾਅਦ ਸਿੱਖ ਫੈਡਰੇਸ਼ਨ ਯੂਕੇ ਦੇ ਤਿੰਨ ਸਿੱਖ ਸੰਸਦ ਮੈਂਬਰ ਤਨਮਨਜੀਤ ਸਿੰਘ ਢੇਸੀ ਅਤੇ ਪ੍ਰੀਤ ਕੌਰ ਗਿੱਲ ਅਤੇ ਜਸ ਅਠਵਾਲ ਮਾਮਲੇ ਨੂੰ ਹੱਲ ਕਰਨ ਲਈ ਕਮਿਸ਼ਨ ਨੂੰ ਪੜ੍ਹੇ ਮਿਲੇ ਅਤੇ ਪੜ੍ਹੇ। ਚੈਰਿਟੀ ਕਮਿਸ਼ਨ ਨੇ ਕਿਹਾ ਸੀ। ਖਬਰ ਨੂੰ ਅੰਤ ਤੱਕ ਵੇਖਣ ਲਈ ਧੰਨਵਾਦ।